ਸਵਾਗਤ ਹੈ ਦੋਸਤੋ ਤੁਹਾਡਾ ਸਭ ਦਾ ਸਾਡੇ ਤੇ ਤੁਹਾਡੇ ਚੈਨਲ 'ਚ। ਤੇ ਅੱਜ ਦੋਸਤੋ ਅਸੀਂ ਬਹੁਤ ਹੀ ਜ਼ਰੂਰੀ ਟੌਪਿਕ ਤੇ ਗੱਲ ਕਰਾਂਗੇ ਤੇ ਇਹ ਵੀਡੀਓ ਸਾਡੀ ਪਹਿਲੀ ਵੀਡੀਓ ਹੈ ਜਿਹੜੀ ਅਸੀਂ ਪੰਜਾਬੀ ਭਾਸ਼ਾ ਵਿੱਚ ਬਣਾ ਰਹੇ ਹਾਂ। ਤੇ ਇਹ ਵੀਡੀਓ ਹੈਗੀ ਦੋਸਤੋ ਇੱਕ ਟ੍ਰੇਨ ਤੇ ਰਿਲੇਟਡ, ਤੇ ਉਸ ਟ੍ਰੇਨ ਦਾ ਨਾਮ ਹੈ SATLUZ EXPRESS, ਜਿਹੜੀ ਕਿ ਦੋਸਤੋ ਰੋਜ਼ਾਨਾ ਚੱਲਦੀ ਹੈ ਚੰਡੀਗੜ੍ਹ ਤੋਂ ਫਿਰੋਜ਼ਪੁਰ ਕੈਂਟ ਤੱਕ ਤੇ ਅੱਗੋਂ ਫਿਰੋਜ਼ਪੁਰ ਕੈਂਟ ਤੋਂ ਹਨੁਮਾਨਗੜ੍ਹ ਜੰਕਸ਼ਨ ਤੱਕ। ਤਾਂ ਇਹ ਕੇਵਲ ਦੋਸਤੋ ਇਕਲੌਤੀ ਟ੍ਰੇਨ ਹੈਗੀ ਜਿਹੜੀ ਚੰਡੀਗੜ੍ਹ ਤੋਂ ਰੋਜ਼ਾਨਾ ਚੱਲਦੀ ਹੈ ਹਨੁਮਾਨਗੜ੍ਹ ਜੰਕਸ਼ਨ ਤੱਕ, ਵਾਇਆ ਮੋਹਾਲੀ, ਮੋਰਿੰਡਾ, ਫਿਰੋਜ਼ਪੁਰ ਕੈਂਟ ਤੇ ਅੱਗੇ ਹਨੁਮਾਨਗੜ੍ਹ ਜੰਕਸ਼ਨ। ਤੇ ਇਹ ਪਹਿਲੀ ਟ੍ਰੇਨ ਹੈ ਦੋਸਤੋ ਜਿਹੜੀ ਕਿ ਹਨੁਮਾਨਗੜ੍ਹ ਜੰਕਸ਼ਨ ਤੱਕ ਜਾ ਰਹੀ ਹੈ। ਤੇ ਇਸ ਟ੍ਰੇਨ ਬਾਰੇ ਅਸੀਂ ਹੋਰ ਵੀ ਵੀਡੀਓ ਲੈ ਕੇ ਆਵਾਂਗੇ, ਲੇਕਿਨ ਥੋੜ੍ਹੀ ਜਿਹੀ ਇੱਕ ਵਿਸਤਾਰ ਵਿੱਚ ਮੈਂ ਜਾਣਕਾਰੀ ਤੁਹਾਨੂੰ ਜੋ ਦੇਣਾ ਚਾਹੁੰਦਾ ਦੋਸਤੋ, ਉਹ ਇਸ ਵੀਡੀਓ 'ਚ ਆਉਣ ਵਾਲੀ ਨਹੀਂ, ਲੇਕਿਨ ਇਹ ਇੱਕ ਸ਼ੁਰੂਆਤ ਹੈ। ਇਸ ਟ੍ਰੇਨ ਦੀ ਵੀਡੀਓ ਅਸੀਂ ਹੋਰ ਵੀ ਲੈ ਕੇ ਆਵਾਂਗੇ, ਲੇਕਿਨ ਇਹ ਸਾਡੀ ਪਹਿਲੀ ਵੀਡੀਓ ਹੈ ਦੋਸਤੋ। ਇਹ ਟ੍ਰੇਨ ਰੋਜ਼ਾਨਾ ਚੱਲਦੀ ਹੈ ਚੰਡੀਗੜ੍ਹ ਤੋਂ ਫਿਰੋਜ਼ਪੁਰ ਕੈਂਟ ਤੇ ਫਿਰੋਜ਼ਪੁਰ ਕੈਂਟ ਤੋਂ ਹਨੁਮਾਨਗੜ੍ਹ ਜੰਕਸ਼ਨ। ਤੇ ਇਹ ਟ੍ਰੇਨ ਦੋਸਤੋ ਪੂਰੀ ਤਰ੍ਹਾਂ ਅਨਰਿਜ਼ਰਵ ਹੈ, ਤੁਸੀਂ ਇਹਦੇ ਵਿੱਚ ਯਾਤਰਾ ਕਰ ਸਕਦੇ ਹੋ। ਤੇ ਮੈਨੂੰ ਲੱਗਦਾ ਹੈ ਜਿੱਥੋਂ ਤੱਕ ਦੋਸਤੋ ICF ਜਾਂ LHB ਕੋਚਾਂ ਨਾਲ ਇਹ ਟ੍ਰੇਨ ਚੱਲਦੀ ਹੈ। ਤੇ ਇਹ ਖਬਰ ਦੋਸਤੋ ਮੇਰੇ ਹੱਥ ਅਚਾਨਕ ਹੀ ਲੱਗ ਗਈ ਤੇ ਮੈਂ ਸੋਚਿਆ ਕਿ ਚਲੋ ਇਹ ਖਬਰ ਤੁਹਾਡੇ ਰੂਬਰੂ ਕਰਦੇ ਹਾਂ। ਤੇ ਇਹ ਟ੍ਰੇਨ ਦੋਸਤੋ ਇਕਲੌਤੀ ਟ੍ਰੇਨ ਹੈ ਜਿੱਦਾਂ ਕਿ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ, ਹਨੁਮਾਨਗੜ੍ਹ ਜੰਕਸ਼ਨ ਤੱਕ ਜਿਹੜੀ ਜਾਂਦੀ ਹੈ, ਚੰਡੀਗੜ੍ਹ ਫਿਰੋਜ਼ਪੁਰ ਕੈਂਟ ਹੁੰਦੇ ਹੋਏ ਅੱਗੇ ਹਨੁਮਾਨਗੜ੍ਹ ਜੰਕਸ਼ਨ, ਤੇ ਪੂਰੀ ਤਰ੍ਹਾਂ ਅਨਰਿਜ਼ਰਵ ਟ੍ਰੇਨ ਹੈ ਤੇ ਰੈਕ ਸ਼ੇਅਰਿੰਗ ਵਿੱਚ ਇਹ ਟ੍ਰੇਨ ਚੱਲਦੀ ਹੈ। ਤੇ ਇਸ ਟ੍ਰੇਨ ਵਿੱਚ ਦੋਸਤੋ ਤੁਸੀਂ ਯਾਤਰਾ ਕਰ ਸਕਦੇ ਹੋ। ਇਹ ਗੱਲ ਮੈਂ ਇਸ ਲਈ ਵੀ ਕਹਿ ਰਿਹਾ ਦੋਸਤੋ ਕਿਉਂਕਿ ਇਸ ਟ੍ਰੇਨ ਨੂੰ ਅਗਰ ਰੇਲਵੇ ਵਾਇਆ ਗੁੱਗਾ ਮੈੜੀ ਚਲਾ ਦਿੰਦੀ ਹੈ, ਹਨੁਮਾਨਗੜ੍ਹ ਜੰਕਸ਼ਨ ਤੋਂ ਹੁੰਦੇ ਹੋਏ ਜਾਂ ਫਿਰ ਸ੍ਰੀ ਗੰਗਾਨਗਰ ਜੰਕਸ਼ਨ ਤੋਂ ਹੁੰਦੇ ਹੋਏ ਵਾਇਆ ਗੁੱਗਾ ਮੈੜੀ ਅੱਗੇ ਸਾਦੁਲਪੁਰ ਜੰਕਸ਼ਨ ਤੱਕ ਚਲਾ ਦਿੰਦੀ ਹੈ, ਤਾਂ ਕਾਫੀ ਵਧੀਆ ਹੋਵੇਗਾ। ਤੇ ਮੈਂ ਸਮਝਦਾ ਦੋਸਤੋ ਇਹ ਪਹਿਲੀ ਟ੍ਰੇਨ ਹੋਏਗੀ ਜਿਹੜੀ ਗੁੱਗਾ ਮੈੜੀ ਹੋ ਕਰਕੇ ਅੱਗੇ ਜਾਵੇਗੀ ਸਾਦੁਲਪੁਰ ਜੰਕਸ਼ਨ ਤੱਕ ਜਾਂ ਫਿਰ ਜੈਪੁਰ ਤੱਕ ਵੀ ਦੋਸਤੋ ਇਹਨੂੰ ਕੀਤਾ ਜਾ ਸਕਦਾ ਹੈ। ਤੇ ਕਾਫੀ ਬਿਹਤਰੀਨ ਟ੍ਰੇਨ ਹੈ ਤੇ ਐਦਾਂ ਦੀ ਟ੍ਰੇਨ ਦੋਸਤੋ ਤੁਹਾਨੂੰ ਅੰਬਾਲਾ ਕੈਂਟ ਤੋਂ ਸ਼ਾਇਦ ਹੀ ਮਿਲੇਗੀ। ਹਾਲਾਂਕਿ ਦੋ ਟ੍ਰੇਨਾਂ ਦੋਸਤੋ ਅੰਬਾਲਾ ਕੈਂਟ ਤੋਂ ਵੀ ਚੱਲਦੀਆਂ ਹਨ, ਜੋ ਇੱਕ ਟ੍ਰੇਨ ਰਿਜ਼ਰਵ ਹੈ ਤੇ ਇੱਕ ਅਨਰਿਜ਼ਰਵ ਹੈ, ਜਿਹਦਾ ਨਾਂ ਇੰਟਰਸਿਟੀ ਐਕਸਪ੍ਰੈਸ ਹੈ ਤੇ ਇੱਕ ਪੈਸੇਂਜਰ ਗੱਡੀ ਹੈ ਦੋਸਤੋ। ਪਰ ਉਹ ਦੋਨੇ ਹੀ ਟ੍ਰੇਨਾਂ ਸ੍ਰੀ ਗੰਗਾਨਗਰ ਤੱਕ ਜਾਂਦੀਆਂ ਹਨ। ਉਸ ਤੋਂ ਅੱਗੇ ਦੋਸਤੋ ਉਹਨਾਂ ਦਾ ਐਕਸਟੈਂਸ਼ਨ ਹੋਇਆ ਜਾਂ ਨਹੀਂ ਹੋਇਆ, ਇਹ ਹੁਣੇ ਤੱਕ ਸਾਨੂੰ ਪਤਾ ਨਹੀਂ ਲੱਗਾ। ਵੈਸੇ ਮੈਨੂੰ ਲੱਗਦਾ ਨਹੀਂ ਦੋਸਤੋ, ਕਿਉਂਕਿ ਜੇ ਐਕਸਟੈਂਸ਼ਨ ਉਹਨਾਂ ਦਾ ਹੋਇਆ ਹੁੰਦਾ ਤਾਂ ਸਾਨੂੰ ਪਤਾ ਲੱਗਦਾ। ਤਾਂ ਮੈਂ ਆਸ਼ਾ ਕਰਾਂਗਾ ਦੋਸਤੋ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਵੇ। ਇਸ ਵੀਡੀਓ ਵਿੱਚ ਫਿਲਹਾਲ ਇੰਨੀ ਹੀ ਜਾਣਕਾਰੀ ਮੈਂ ਤੁਹਾਨੂੰ ਦੇ ਪਾਵਾਂਗਾ। ਤੇ ਆ ਕੇ ਤੁਸੀਂ ਦੇਖ ਸਕਦੇ ਹੋ ਦੋਸਤੋ ਸਾਡੇ ਚੈਨਲ ਤੇ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ।
ਤੇ ਇਸ ਟ੍ਰੇਨ ਤੋਂ ਰਿਲੇਟਡ ਹੋਰ ਵੀਡੀਓ ਵੀ ਅਸੀਂ ਦੋਸਤੋ ਅੱਜ ਜਾਂ ਕੱਲ੍ਹ ਲੈ ਕੇ ਆਉਣ ਦੀ ਤੁਹਾਡੇ ਨਾਲ ਪੂਰੀ ਪੂਰੀ ਯਹਾਂ ਪਰ ਪ੍ਰੋਮਿਸ ਕਰਦੇ ਹਾਂ। ਤੇ ਆਸ਼ਾ ਕਰਾਂਗੇ ਦੋਸਤੋ, ਇਸ ਟ੍ਰੇਨ ਬਾਰੇ ਤੁਹਾਨੂੰ ਹੋਰ ਵੀ ਅਸੀਂ ਜਾਣਕਾਰੀ ਦੇ ਸਕੀਏ, ਕਿਉਂਕਿ ਇਹਦੇ ਜਿਹੜੇ ਠਹਿਰਾਵ ਹਨ ਉਹਨਾਂ ਬਾਰੇ ਵੀ ਗੱਲ ਹੋਏਗੀ, ਤਾਂ ਇੱਕ ਲੰਬੀ ਵੀਡੀਓ ਬਣੇਗੀ। ਮੈਂ ਸਮਝਦਾ ਹਾਂ ਦੋਸਤੋ, ਤੁਹਾਨੂੰ ਸਭ ਨੂੰ ਇਹ ਵੀਡੀਓ ਪਸੰਦ ਆਏਗੀ ਤੇ ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਲੈ ਕੇ ਆਪਣੇ ਚੈਨਲ ਤੇ ਤੁਹਾਡੇ ਸਭ ਵਾਸਤੇ ਆਉਂਦਾ ਰਹਾਂ। ਤੇ ਬਹੁਤ ਜਲਦ ਦੋਸਤੋ ਇੱਕ ਨਈ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਲਈ ਤੁਸੀਂ ਆਪਣਾ ਤੇ ਆਪਣੇ ਪੂਰੇ ਪਰਿਵਾਰ ਦਾ ਖਿਆਲ ਰੱਖਿਓ। ਬਹੁਤ ਹੀ ਜਲਦ ਦੋਸਤੋ ਇੱਕ ਨਈ ਵੀਡੀਓ 'ਚ ਮਿਲਣ ਦਾ ਤੁਹਾਨੂੰ ਪ੍ਰੋਮਿਸ ਇਸ ਲਈ ਵੀ ਕਰਦੇ ਹਾਂ ਕਿਉਂਕਿ ਇਸ ਟ੍ਰੇਨ ਤੋਂ ਰਿਲੇਟਡ ਜਾਣਕਾਰੀ ਸਾਡੇ ਕੋਲ ਕਾਫੀ ਹੈ ਤੇ ਉਹ ਜਾਣਕਾਰੀ ਅਸੀਂ ਤੁਹਾਨੂੰ ਦੇ ਕੇ ਕਾਫੀ ਜ਼ਿਆਦਾ ਦੋਸਤੋ ਖੁਸ਼ ਹੋਵਾਂਗੇ। ਤੇ ਬਹੁਤ ਜਲਦ ਦੋਸਤੋ ਇੱਕ ਨਵੀਂ ਵੀਡੀਓ 'ਚ ਮਿਲਦੇ ਹਾਂ। ਤਦ ਤੱਕ ਲਈ ਤੁਸੀਂ ਆਪਣਾ ਤੇ ਆਪਣੇ ਪੂਰੇ ਪਰਿਵਾਰ ਦਾ ਖਿਆਲ ਰੱਖਿਓ। ਬਹੁਤ ਬਹੁਤ ਸ਼ੁਕਰੀਆ ਦੋਸਤੋ ਤੁਹਾਡਾ ਸਭ ਦਾ ਇਸ ਵੀਡੀਓ ਨੂੰ ਦੇਖਣ ਲਈ।